ਕਰੋ। ਲੜਕੀਆਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਲੜਕੀਆਂ ਦਾ ਸਨਮਾਨ ਕਰੋ। ਸਨਮਾਨ ਕਰੋ, ਸਨਮਾਨ ਕਰੋ। ਲੜਕੀਆਂ ਲਈ ਨਵੇਂ ਕਾਨੂੰਨ ਬਣਾਓ। ਕਾਨੂੰਨ ਬਣਾਓ, ਕਾਨੂੰਨ ਬਣਾਓ।
ਅੱਜ ਸਾਰੀ ਮਹਿਲਾ congress ਬਹੁਤ ਹੀ ਇੱਕ ਰੋਸ ਦੇ ਵਿੱਚ ਹੈ, ਜੋ ਕਿ ਸਾਡੀ ਬੇਟੀ ਕਲਕੱਤੇ ਦੇ ਵਿੱਚ ਜੋ ਇੱਕ ਸੀਨੀਅਰ ਰੈਜ਼ੀਡੈਂਟ ਸੀ, ਡਾਕਟਰ ਸੀ, ਟ੍ਰੇਨੀ ਡਾਕਟਰ, ਡਾਕਟਰ ਆਭਿਆ, ਉਹਦੇ ਨਾਲ ਜੋ ਦਰਿੰਦਗੀ, ਜੋ ਗੁੰਡਿਆਂ ਨੇ ਨਕਲੀ ਪੁਲਿਸ ਦੇ ਵਰਦੀ 'ਚ ਆ ਕੇ ਜੋ ਉਸ ਬੇਟੀ ਦੇ ਨਾਲ ਦੁਸ਼ਕਰਮ ਕੀਤਾ ਹੈ, ਅਸੀਂ ਉਸ ਦੇ ਨਿਆਂ ਦੇ ਲਈ ਔਰ ਇਸ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਉਸ ਉਹਨਾਂ ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸਾਰੀਆਂ ਭੈਣਾਂ ਦੀ ਇੱਕੋ ਡਿਮਾਂਡ ਹੈ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਸਨਮਾਨ ਹੋਣਾ ਚਾਹੀਦਾ ਹੈ। ਜਿਹੜੀਆਂ ਸਾਡੀਆਂ ਔਰਤਾਂ ਭੈਣਾਂ ਇੰਨਾ ਪੜ੍ਹ ਲਿਖ ਕੇ, ਉਹਨਾਂ ਦੇ ਮਾਪੇ ਬੜੀ ਤਸ਼ੱਦਦ ਕਰਾ ਕੇ ਕਰਕੇ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕਾਬਿਲ ਬਣਾਉਂਦੇ ਨੇ, ਤੇ ਜਦੋਂ ਉਹਨਾਂ ਦੀ ਬੱਚੀ ਦੇ ਨਾਲ ਦੁਸ਼ਕਰਮ ਕਰਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਤਾਂ ਸਾਰੀਆਂ ਭੈਣਾਂ, ਅਸੀਂ ਇੱਕ ਪੂਰਾ ਦੇਸ਼ ਇਸ ਸਰਕਾਰ ਤੋਂ ਜਵਾਬ ਮੰਗਦਾ ਹੈ ਕਿ ਤੁਸੀਂ ਕਹਿੰਦੇ ਹੋ ਬੇਟੀ ਬਣ- ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਅਰੇ ਦਿੰਦੇ ਹੋ, ਮਾਪੇ ਨੇ ਬੇਟੀ ਪੜ੍ਹਾਈ, ਕੀ ਤੁਸੀਂ ਉਹਦੀ ਰੱਖਿਆ ਦੇ ਲਈ ਕੀ ਕੀਤਾ? ਸੋ ਸਾਰਿਆਂ ਦੀ ਪੁਰਜੋਰ ਮੰਗ ਹੈ। ਸਾਡੇ ਵਿੱਚ ਸਾਡੇ ਤੋਂ ਪਟਿਆਲਾ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ ਜੀ ਵੀ ਸਾਡੇ 'ਚ ਪਹੁੰਚੇ ਨੇ। ਸਾਡੀ ਸਾਰੀਆਂ ਮਹਿਲਾ congress ਦੀਆਂ ਅਹੁਦੇਦਾਰ, ਮੇਰੀ ਸ਼ਹਿਰੀ ਪ੍ਰਧਾਨ ਰੇਖਾ ਅਗਰਵਾਲ ਜੀ ਔਰ ਦਿਹਾਤੀ ਪ੍ਰਧਾਨ ਅਮਰਜੀਤ ਕੌਰ ਭੱਠਲ ਜੀ ਔਰ ਸਮੁੱਚੀ congress ਦੀ ਸੀਨੀਅਰ ਲੀਡਰਸ਼ਿਪ, ਸਾਡੇ ਡੀਸੀਸੀ ਦੇ ਪ੍ਰਧਾਨ ਸਾਹਿਬ, ਸਾਰਾ ਸੰਗਠਨ ਇਕੱਠਾ ਹੋ ਕੇ ਅੱਜ ਇਸ ਬੀਜੇਪੀ ਸਰਕਾਰ ਤੋਂ ਅਸੀਂ ਜਵਾਬ ਮੰਗਦੇ ਹਾਂ ਕਿ ਤੁਸੀਂ ਔਰਤਾਂ ਦੀ ਸੁਰੱਖਿਆ ਲਈ ਜਦੋਂ ਦੇ ਤੁਸੀਂ ਸੱਤਾ 'ਚ ਆਏ ਹੋ, ਰਾਜਸਥਾਨ ਦੇ ਵਿੱਚ ਛੇ ਛੇ ਮਹੀਨੇ ਦੇ ਵਿੱਚ ਤੁਹਾਡੀ ਸਰਕਾਰ ਦੇ ਵਿੱਚ ਵੀਹ ਹਜ਼ਾਰ ਔਰਤਾਂ ਦੇ ਅਪਰਾਧਾਂ ਦੇ ਕੇਸ ਦਰਜ ਹੋਏ ਨੇ ਔਰ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਮੀ ਆਈ ਹੈ। ਤੁਹਾਨੂੰ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਉਸ ਬੇਟੀ ਦੇ ਲਈ ਅਸੀਂ ਅੱਜ ਜਵਾਬ ਮੰਗਦੀਆਂ ਔਰ ਬਹੁਤ ਹੀ ਇੱਕ ਵੱਡਾ ਸਾਡੇ ਸਾਰਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਹੈ। ਅਸੀਂ ਸਲੋਗਨ ਲੈ ਕੇ ਤੇ ਕੈਂਡਲ ਮਾਰਚ ਸਾਰੀਆਂ ਅੱਜ ਉਹਨਾਂ ਦੇ ਬੇਟੀ ਦੀ ਆਤਮਾ ਦੀ ਸ਼ਾਂਤੀ ਲਈ ਕੱਢਣ ਜਾ ਰਹੇ।